ਤੈਨੂੰ ਕੀ ਹੋਇਆ? ਓਏ ਮਨਜੋਤ, ਕੀ ਹੋਇਆ?
ਕੁਛ ਨਹੀਂ।
ਕੀ ਹੋਇਆ ਵਾ?
ਕੁਛ ਨਹੀਂ।
ਉਹ ਪਾਪਾ ਆ ਗਏ, ਪਾਪਾ ਨੂੰ ਦੱਸਦੀ ਜਾ ਕੇ। ਸਤਿ ਸ਼੍ਰੀ ਅਕਾਲ ਪਾਪਾ ਜੀ।
ਸਤਿ ਸ਼੍ਰੀ ਅਕਾਲ ਬੇਟਾ, ਠੀਕ ਠਾਕ?
ਹਾਂਜੀ, ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਹੋਰ? ਹਾਂ, ਓਕੇ, ਲੈ ਆਓ। ਮਨਜੋਤ ਕਿੱਥੇ ਹੈ?
ਉਹ ਨਾ ਅੰਦਰ ਬੈਠਾ, ਅੱਜ ਬੜਾ ਸੈਡ ਸੈਡ ਜਿਹਾ ਲੱਗਣ ਡਿਆ ਵਾ।
ਹਾਂਜੀ ਮਨਜੋਤ ਸਿੰਘ ਜੀ।
ਪਾਪਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਬੜੀ ਢਿੱਲੀ ਹੈ, ਕੀ ਗੱਲ, ਕੀ ਹੋਇਆ? ਦੀਦੀ ਕਹਿ ਰਹੇ ਬੜਾ ਸੈਡ ਜਿਹਾ ਵਾ।
ਪਾਪਾ, ਕੁਛ ਨਹੀਂ, ਪਿਛ ਅਹ,
ਕੀ ਹੋਇਆ?
ਪਾਪਾ, ਕੁਛ ਨਹੀਂ, ਸਕੂਲ 'ਚ ਮੇਰੇ ਫਰੈਂਡ ਨੇ
ਕੀ ਫਰੈਂਡ ਨੇ?
ਸਕੂਲ 'ਚ ਮੇਰੇ ਫਰੈਂਡ ਨੇ ਕਿਹਾ ਕਿ ਇਹ ਤੇਰੇ ਸ਼ੂਜ਼ ਸ਼ੂਜ਼ ਬ੍ਰਾਂਡਡ ਨਹੀਂ ਆ। ਪਿਛਲੀ ਵਾਰ ਤੇ ਪਿਛਲੀ ਵਾਰ ਵੀ ਉਹਨੇ ਕਿਹਾ ਸੀ ਔਰ ਇੱਕ ਦੋ ਸਾਲ ਵਾਰੀ ਉਹਨੇ ਕਿਹਾ ਉਹਨੇ ਕਿਹਾ ਕਿ ਮੇਰੇ ਬ੍ਰਾਂਡਡ ਹੁੰਦੇ ਆ।
ਤੇ ਸ਼ੂਜ਼ ਬ੍ਰਾਂਡਡ ਤੇਰੇ ਦੋਸਤ ਨੇ ਕਿਹਾ ਤੇ ਤੂੰ ਉਹ ਗੱਲ ਦਾ ਗੁੱਸਾ ਕਰਕੇ ਬਹਿ ਗਿਆ। ਇਹਦੇ 'ਚ ਕੀ ਗੱਲ ਆ? ਛੋਟੀਆਂ-ਛੋਟੀਆਂ ਗੱਲਾਂ ਤੇ ਗੁੱਸਾ ਨਹੀਂ ਕਰੀਦਾ ਤੇ ਨਾ ਹੀ ਉਹਨਾਂ ਨੂੰ ਦਿਲ ਤੇ ਲਾਈਦਾ ਹੈ, ਠੀਕ ਆ? ਉਹਦੇ ਨਾਲ ਤੁਸੀਂ ਸਕਸੈਸ ਨਹੀਂ ਹੋ ਪਾਓਗੇ। ਤੇ ਬੇਟਾ, ਇੰਨੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਤੇ ਸਾਨੂੰ ਟੈਨਸ਼ਨ ਨਹੀਂ ਲੈਣੀ ਚਾਹੀਦੀ। ਜੇ ਕਿਸੇ ਨੇ ਕੁਝ ਕਿਹਾ ਵਾ ਤੇ ਉਹਨੂੰ ਇਗਨੋਰ ਕਰੋ। ਇਗਨੋਰ ਮਤਲਬ ਸਮਝਦਾ?
ਹੂੰ।
ਉਹ ਦੀਦੀ ਵੀ ਆ ਗਈ ਤੇਰੇ, ਆ ਜਾ।
ਹਲੋ ਪਾਪਾ, ਪਾਣੀ।
Thank you ਬੇਟਾ, ਬਹਿ ਜਾ ਤੂੰ ਵੀ। ਇਹ ਬੜਾ ਸੈਡ ਹੋਇਆ ਅੱਜ।
ਪਤਾ ਨਹੀਂ, ਫਿਰ ਇਹਨੂੰ ਲੱਗਦਾ ਕੁਝ ਫਰੈਂਡ ਨੇ ਕਿਹਾ ਇਹਨੂੰ।
ਬੇਟਾ, ਤੁਹਾਡੇ ਸਕੂਲ ਦੇ ਵਿੱਚ ਜਦੋਂ ਤੁਹਾਡੇ ਨਾਲ ਕੋਈ ਪੜ੍ਹਦੇ ਫਰੈਂਡ ਹੈਗੇ ਆ, ਜੇ ਤੁਹਾਨੂੰ ਕੁਝ ਉਹ ਗਲਤ ਕਹਿੰਦੇ ਆ ਜਾਂ ਤੁਹਾਨੂੰ ਕੋਈ ਕਮੈਂਟ ਕਰਦੇ ਆ, ਉਹਨੂੰ ਸੀਰੀਅਸਲੀ ਨਾ ਲਓ। ਉਸ ਚੀਜ਼ ਨੂੰ ਇਗਨੋਰ ਕਰਨਾ ਸਿੱਖੋ। ਜੇ ਤੁਸੀਂ ਆਪਣੇ ਕਿਸੇ ਮੁਕਾਮ ਤੇ ਪਹੁੰਚਣਾ ਜਾਂ ਅਚੀਵ ਕਰਨਾ ਆ ਤੇ ਤੁਹਾਨੂੰ ਇੱਕ ਭਾਰ ਬੋਝ ਜਿਹੜਾ ਕਿਸੇ ਦੀਆਂ ਗੱਲਾਂ ਦਾ ਉਹ ਉਤਾਰਨਾ ਪਊਗਾ, ਠੀਕ ਹੈ? ਤੁਹਾਨੂੰ ਵੀ ਲੱਗਦਾ ਹੋਊਗਾ ਕਿ ਮੈਨੂੰ ਕਿਸੇ ਬੱਚੇ ਨੇ ਆਹ ਗੱਲ ਕਹੀ ਆ ਤੇ ਮੈਂ ਉਸ ਚੀਜ਼ ਨੂੰ ਹੀ ਮਨ ਦੇ ਵਿੱਚ ਬਿਠਾ ਕੇ ਸਾਰੀ ਉਮਰ ਬੈਠਾ ਰਵਾਂ।
ਹਾਂਜੀ।
ਮਨਜੋਤ ਸਿੰਘ, ਇੱਥੇ ਆ ਜਾਓ ਤੁਸੀਂ।
ਹਾਂਜੀ ਪਾਪਾ।
ਹਾਂਜੀ ਬੇਟਾ, ਤੁਸੀਂ ਬੋਲ ਰਹੇ ਕੁਝ।
ਪਾਪਾ, ਮੇਰੀ ਕਲਾਸ 'ਚ ਨਾ ਮੇਰੇ ਟੀਚਰ, ਉਹ ਮੇਰੇ ਬੈਸਟ ਮਤਲਬ ਫੇਵਰੇਟ ਟੀਚਰ ਹੈ ਐਵਰ, ਤੇ ਫਿਰ ਫਿਰ ਵੀ ਮੇਰੀ ਇੱਕ ਬੈਸਟ ਫਰੈਂਡ ਆ, ਉਹਦੇ ਫੁੱਲ ਮਾਰਕਸ ਆਏ ਉਹਦੇ 'ਚੋਂ। ਹਾਲਾਂਕਿ ਮੈਨੂੰ ਲੱਗਦਾ ਕਿ ਮੈਂ ਵਧੀਆ ਹੀ ਉਹਦੇ ਨਾਲੋਂ, ਪਰ ਫਿਰ ਵੀ ਮੇਰੇ ਅਹ, ਮਤਲਬ ਇੱਕ ਮਾਰਕਸ ਘੱਟ ਗਿਆ।
ਤਾਂ ਮਤਲਬ ਤੁਸੀਂ ਉਹ ਗੱਲਾਂ ਨੂੰ ਸੋਚੀ ਜਾਓਗੇ ਬਾਰ-ਬਾਰ।
ਹਾਂਜੀ।
ਜਦੋਂ ਤੁਸੀਂ ਰੀਡ ਕਰਦੇ ਹੋ, ਸਟੱਡੀ ਕਰਦੇ ਹੋ ਘਰ ਆ ਕੇ, ਫਿਰ ਤੁਸੀਂ ਉਹੀ ਗੱਲਾਂ ਤੁਹਾਡੇ ਮਾਈਂਡ 'ਚ ਆਉਂਦੀਆਂ ਨਾ ਕਿ ਮੈਨੂੰ ਕਿਸੇ ਟੀਚਰ ਨੇ ਕੁਝ ਕਿਹਾ ਜਾਂ ਮੇਰੇ ਫਰੈਂਡ ਨੇ ਕੁਝ ਕਿਹਾ, ਇਹੋ ਸੋਚਦੇ ਹੋ ਘਰ ਆ ਕੇ। ਫਿਰ ਪੜ੍ਹਾਈ ਵੱਲ ਤੇ ਆਪਣਾ ਧਿਆਨ ਹੀ ਨਾ ਰਿਹਾ, ਆਪਾਂ ਉਹ ਗੱਲਾਂ ਵੱਲ ਸੋਚਦੇ ਰਹੇ। ਬੇਟਾ, ਐਗਜ਼ਾਮਪਲ ਦੇ ਤੌਰ ਤੇ ਆਪਾਂ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਹਾਂ ਹਨਾ, ਜਦੋਂ ਆਪਾਂ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਹਾਂ, ਸਾਡੇ ਕੋਲ ਲਗੇਜ ਹੁੰਦੇ ਆ, ਬੈਗ, ਉਹ ਕਦੀ ਵੀ ਤੋਲੇ ਨਹੀਂ ਜਾਂਦੇ ਕਿ ਇਹਦਾ ਕਿੰਨਾ weight ਆ ਔਰ ਤੁਹਾਨੂੰ ਅਲਾਉ ਹੈ ਕਿ ਨਹੀਂ, ਕਿਉਂਕਿ ਟ੍ਰੇਨ 'ਚ ਆਪਾਂ ਖੜ ਸਕਦੇ ਹਾਂ, ਠੀਕ ਹੈ, ਕੋਈ ਪੁੱਛਦਾ ਨਹੀਂ ਆ। ਟ੍ਰੇਨ 'ਚ ਸਫ਼ਰ ਕਰਨਾ ਆ। ਆਪਾਂ ਬੱਸ 'ਚ ਸਫ਼ਰ ਕਰਦੇ ਹਾਂ, ਕਦੀ ਵੀ ਸਾਡਾ ਭਾਰ ਤੋਲਿਆ ਨਹੀਂ ਜਾਂਦਾ ਕਿ ਤੁਹਾਡੇ ਕੋਲ ਕਿੰਨਾ weight ਆ। ਔਰ ਆਪਾਂ ਆਟੋ ਤੇ ਜਦੋਂ ਸਫ਼ਰ ਕਰਦੇ ਹਾਂ, ਉਦੋਂ ਵੀ ਸਾਡਾ ਭਾਰ ਤੋਲਿਆ ਨਹੀਂ ਜਾਂਦਾ, ਕਿਉਂਕਿ ਆਪਾਂ ਸੜਕ ਦੇ ਉੱਤੇ ਜਿਹੜਾ ਉਹ ਸਫ਼ਰ ਕਰ ਰਹੇ ਹਾਂ। ਔਰ ਦੂਜੇ ਪਾਸੇ ਜਦੋਂ ਅਸੀਂ ਐਰੋਪਲੇਨ ਦੇ ਵਿੱਚ ਸਫ਼ਰ ਕਰਾਂਗੇ, ਡੋਮੈਸਟਿਕ ਦੇ ਵਿੱਚ ਜਾਂ ਕਿਤੇ ਵੀ ਇੰਟਰਨੈਸ਼ਨਲ ਜਦੋਂ ਆਪਾਂ ਸਫ਼ਰ ਕਰਾਂਗੇ, ਤਾਂ ਉਹਦੇ ਦੌਰਾਨ ਸਾਡਾ ਜਿਹੜਾ weight ਹੁੰਦਾ ਉਹ ਲਿਮਟਿਡ ਹੁੰਦਾ ਹੈ, ਅਸੀਂ ਆਪਣਾ ਭਾਰ ਜਿਹੜਾ ਉਹ ਨਾਲ ਨਹੀਂ ਖੜ ਸਕਦੇ, ਠੀਕ ਹੈ। ਹੁਣ ਇਹ ਤੋਂ ਸਾਨੂੰ ਸਿੱਖਣ ਦੀ ਕੀ ਲੋੜ ਆ ਕਿ ਜਦੋਂ ਅਸੀਂ ਸੜਕ ਤੇ ਚੱਲਾਂਗੇ, ਤੁਰਾਂਗੇ ਜਾਂ ਸੜਕ ਤੇ ਸਫ਼ਰ ਕਰਾਂਗੇ ਥੱਲੇ ਧਰਤੀ ਤੇ, ਤਾਂ ਉਦੋਂ ਸਾਨੂੰ weight ਦੀ ਜਿਹੜੀ ਆ ਉਹ ਕੋਈ ਲਿਮਿਟੇਸ਼ਨ ਨਹੀਂ ਹੁੰਦੀ, ਅਸੀਂ ਜਿੰਨਾ ਮਰਜ਼ੀ ਭਾਰ ਚੁੱਕ ਸਕਦੇ ਹਾਂ, ਠੀਕ ਹੈ। ਔਰ ਜਦੋਂ ਅਸੀਂ ਉੱਡਣਾ ਆ, ਫਲਾਈ ਕਰਨਾ ਆ, ਤਾਂ ਉਹਦੇ ਵਾਸਤੇ ਸਾਨੂੰ weight ਜਿਹੜਾ ਆ ਉਹ ਨਹੀਂ ਅਲਾਉ ਹੈਗਾ ਇੰਨਾ। ਇਹਨੂੰ ਆਪਾਂ ਜ਼ਿੰਦਗੀ 'ਚ ਕਿੱਦਾਂ ਲਿਆਉਣਾ ਆ ਵੀ ਜਿਹੜੀਆਂ ਲੋਕਾਂ ਦੀਆਂ ਗੱਲਾਂ, ਲੋਕਾਂ ਦੇ ਤਾਨੇ, ਮੇਰੇ ਫਰੈਂਡ ਨੇ ਕਿਹਾ ਬ੍ਰਾਂਡਡ ਸ਼ੂਜ਼ ਨਹੀਂ ਹੈਗੇ, ਤੈਨੂੰ ਕਿਸੇ ਟੀਚਰ ਨੇ ਕਿਹਾ ਤੇਰਾ ਪੇਪਰ, ਹਾਂ, ਉਹਨਾਂ ਗੱਲਾਂ ਨੂੰ ਤੁਸੀਂ ਛੱਡ ਦੇਣਾ ਆ।
ਉਹਨਾਂ ਸਾਰੀਆਂ ਗੱਲਾਂ ਨੂੰ ਛੱਡ ਦਿਓ।
ਜੇ ਆਪਾਂ ਫਲਾਈ ਕਰਨਾ ਆ ਤਾਂ ਉਹ ਗੱਲਾਂ ਦਾ ਭਾਰ ਜਿਹੜਾ ਉਹਨੂੰ ਇੱਕ ਸਾਈਡ ਤੇ ਸੁੱਟਣਾ ਪਊਗਾ ਸਾਨੂੰ ਸਾਰਾ, ਤਾਂ ਫੇਰ ਹੀ ਆਪਾਂ ਫਲਾਈ ਕਰ ਸਕਦੇ ਹਾਂ, ਸਕਸੈਸ ਹੋ ਸਕਦੇ ਹਾਂ, ਠੀਕ ਆ। ਇੱਕ ਹੋਰ ਐਗਜ਼ਾਮਪਲ ਦਵਾਂ। ਦੇਖੋ ਬੱਚਿਓ, ਆਪਾਂ ਇੱਕ ਹੋਰ ਐਗਜ਼ਾਮਪਲ ਲਈਏ ਦੂਸਰੀ। This is a remote. A C the remote ਆ, ਬਿਲਕੁਲ ਲਾਈਟ weight ਆ, ਇਹਦਾ ਭਾਰ ਇੰਨਾ ਨਹੀਂ ਹੈਗਾ। ਹੁਣ ਤੁਸੀਂ ਖੜੇ ਹੋਵੋ ਤਾਂ ਇਹਨੂੰ ਆਪਣੇ ਹੈਂਡ ਦੇ ਉੱਤੇ ਰੱਖੋ, ਇਹਦਾ ਭਾਰ ਇੰਨਾ ਜ਼ਿਆਦਾ ਨਹੀਂ ਹੈਗਾ, ਤੁਸੀਂ ਆਸਾਨੀ ਨਾਲ ਇਹਨੂੰ ਚੁੱਕ ਸਕਦੇ ਹੋ। ਹੁਣ ਜੇਕਰ ਮੈਂ ਤੁਹਾਨੂੰ ਕਹਾਂ ਇਸ ਰਿਮੋਟ ਨੂੰ ਦੋ ਘੰਟੇ ਤੱਕ ਫੜ ਕੇ ਰੱਖਣਾ ਹੈ, ਤਾਂ ਇਹ ਤੁਹਾਨੂੰ ਹੌਲੀ ਹੌਲੀ ਤੁਹਾਡੀ ਜਿਹੜੀ ਆਰਮ ਉਹ ਪੇਨ ਕਰਨੀ ਸ਼ੁਰੂ ਹੋ ਜਾਏਗੀ ਔਰ ਇਹ ਤੁਹਾਨੂੰ ਰਿਮੋਟ ਜਿਹੜਾ ਦੋ ਗ੍ਰਾਮ ਦਾ, ਤਿੰਨ ਗ੍ਰਾਮ ਦਾ, ਇਹ ਤੁਹਾਨੂੰ ਬਹੁਤ ਜ਼ਿਆਦਾ ਹੈਵੀ ਲੱਗਣ ਲੱਗ ਜਾਏਗਾ, ਠੀਕ ਆ। ਜੇ ਮੈਂ ਤੁਹਾਨੂੰ ਕਹਾਂ ਇਸੇ ਰਿਮੋਟ ਨੂੰ ਤੁਸੀਂ ਦਸ ਘੰਟੇ ਤੱਕ ਚੁੱਕ ਕੇ ਰੱਖਣਾ, ਨਹੀਂ ਚੁੱਕ ਕੇ ਰੱਖ ਸਕੋਗੇ, ਪ੍ਰੋਬਲਮ ਚ ਆਓਗੇ, ਇਹ ਤੁਹਾਨੂੰ ਭਾਰੀ ਲੱਗਣ ਲੱਗੂਗਾ। ਹੁਣ ਆਪਾਂ ਇਸ ਰਿਮੋਟ ਨੂੰ ਐਗਜ਼ਾਮਪਲ ਦੇ ਤੌਰ ਤੇ ਜਿਹੜੀਆਂ ਸਾਡੀ ਲਾਈਫ ਦੇ ਵਿੱਚ ਲੋਕਾਂ ਦੇ ਤਾਨੇ ਆ, ਲੋਕਾਂ ਦੀਆਂ ਗੱਲਾਂ ਆ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀਆਂ ਗੱਲਾਂ ਆ, ਕਿਸੇ ਦਾ ਕੋਈ ਗਲਤ ਕਮੈਂਟ ਆ, ਉਹਨੂੰ ਇਸ ਰਿਮੋਟ ਦੀ ਤਰ੍ਹਾਂ ਥਰੋ ਕਰ ਦੇਣਾ ਹੈ ਲਾਈਫ ਚੋਂ, ਠੀਕ ਹੈ। ਆਪਾਂ ਲੋਕਾਂ ਦੇ ਜਿਹੜੀਆਂ ਗੱਲਾਂ ਆ, ਲੋਕਾਂ ਦੇ ਕਮੈਂਟ ਆ, ਉਹਨਾਂ ਚੀਜ਼ਾਂ ਨੂੰ, ਉਹਨਾਂ ਚੀਜ਼ਾਂ ਦਾ ਭਾਰ ਆਪਣੀ ਲਾਈਫ ਦੇ ਵਿੱਚ ਨਹੀਂ ਰੱਖਣਾ। ਸਕਸੈਸ ਹੋਣ ਵਾਸਤੇ ਸਾਨੂੰ ਕੀ ਕਰਨਾ ਪਊਗਾ? ਇਹਨਾਂ ਚੀਜ਼ਾਂ ਨੂੰ ਥਰੋ ਕਰਨਾ ਪਊਗਾ ਲਾਈਫ ਦੇ ਵਿੱਚੋਂ। ਹੁਣ ਤੁਸੀਂ ਕੀ ਸਿੱਖਿਆ?
ਆਪਾਂ ਇਹ ਸਿੱਖਿਆ ਕਿ ਕਦੇ ਵੀ ਸਾਨੂੰ ਜੋ ਮਤਲਬ ਕੋਈ ਵੀ ਸਾਨੂੰ ਕੋਈ ਵੀ ਬੈਡ ਕਮੈਂਟ ਕਰਦਾ ਵਾ, ਗਲਤ ਕਰਦਾ ਵਾ, ਸਾਨੂੰ ਉਹਦੇ ਵੱਲ ਧਿਆਨ ਨਹੀਂ ਚੇਨਾ- ਦੇਣਾ ਚਾਹੀਦਾ, ਇਗਨੋਰ ਕਰਨਾ ਚਾਹੀਦਾ ਵਾ। ਸਾਨੂੰ ਜੋ ਵੀ ਸਾਡਾ ਏਮ ਆ, ਉਹਦੇ 'ਤੇ ਮਿਹਨਤ ਕਰਨੀ ਚਾਹੀਦੀ ਆ, ਉਹਨੂੰ ਅਚੀਵ ਕਰਨਾ ਚਾਹੀਦਾ ਲਾਈਫ 'ਚ।
ਹਾਂਜੀ, ਤੁਸੀਂ?
ਅਹ, ਜੇ ਸਾਨੂੰ ਲੋਕੀ ਕਹਿੰਦੇ ਆ ਜਿੱਦਾਂ ਤੇਰੇ ਸ਼ੂਜ਼ ਬ੍ਰਾਂਡ ਨਹੀਂ ਆ, ਕੋਈ ਵੀ ਗੱਲਾਂ ਗੁੱਲਾਂ ਉਲਟ ਮੁਲਟ ਕਰਦੇ ਆ, ਤੇ ਫਿਰ ਉਹਨੂੰ ਜਾ ਕੇ ਤੇ ਸੁੱਟ ਦੋ, ਹੈ ਨਾ? ਆਪਣੀ ਮਿਹਨਤ ਕਰੀ ਜਾਓ, ਉਹ- ਉਹਨਾਂ ਤੁਸੀਂ ਆਪਣੀ ਲਾਈਫ 'ਚ ਸਕਸੈਸ ਹੋਵੋਗੇ। ਜੇ ਤੁਹਾਨੂੰ ਪਨੀਰ ਨਾ ਮਿਲਿਆ ਤੇ ਰੁੱਸੋ ਨਾ, ਹੀ ਮਰਜ਼ੀ 'ਚ ਬਹਿ ਕੇ ਪਨੀਰ ਖਾਵਾਂਗੇ।
ਕਹਿੰਦਾ ਕਿ ਜੇ ਇਹ- ਇਹਦੇ ਕਹਿਣ ਦਾ ਮਤਲਬ ਕਹਿੰਦਾ ਕਿ ਰੁੱਸੋ ਨਾ ਜੇ ਤੁਹਾਨੂੰ ਪਨੀਰ ਨਹੀਂ ਮਿਲਿਆ, ਤੇ ਪਨੀਰ ਕਹਿੰਦਾ ਆਪਣੀ ਮਿਹਨਤ ਦੇ ਨਾਲ ਅਸੀਂ ਮਰਸੀਡੀਜ਼ 'ਚ ਬਹਿ ਕੇ ਖਾਵਾਂਗੇ।
ਹਮ।
ਤੋ ਵੈਰੀ ਵੈਰੀ ਗੁੱਡ, ਉਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦੇਣਾ ਹੈ ਆਪਾਂ। ਸੋ ਇਹ ਛੋਟੀ ਜੀ Motivational vedio ਤੁਹਾਡੇ ਵਾਸਤੇ ਲੈ ਕੇ ਆਏ ਆ ਕਿ ਅੱਜ ਕੱਲ ਬੱਚੇ ਜਿਹੜੇ ਆ, ਬੱਚਾ ਈਵਨ ਕਿ ਆਪਾਂ ਜਿਹੜੇ ਆ ਬਜ਼ੁਰਗ, ਬਜ਼ੁਰਗਾਂ ਤੱਕ ਜਿਹੜੇ ਆਪਾਂ ਵੀ ਆ ਖੁਦ, ਲੋਕਾਂ ਦੇ ਤਾਨੇ ਜਿਹੜੇ ਅੱਜ ਤੋਂ ਦਸ ਸਾਲ ਪਹਿਲਾਂ ਜੇ ਮੈਨੂੰ ਕਿਸੇ ਨੇ ਕੋਈ ਗੱਲ ਕਹੀ ਹੈ ਤੇ ਉਹ ਵੀ ਮੈਂ ਅਜੇ ਤੱਕ ਮਨ ਦੇ ਵਿੱਚ ਲੈ ਕੇ ਬੈਠਾ ਵੀ ਇਸ ਬੰਦੇ ਨੇ ਮੈਨੂੰ ਆਹ ਗੱਲ ਕਹੀ ਸੀ ਔਰ ਮੈਂ ਇਹਦੇ ਕੋਲ ਬਦਲਾ ਲਵਾਂਗਾ। ਔਰ ਇਹ ਸੱਚ ਕਰਕੇ ਜਾਣਿਓ, ਤਕਰੀਬਨ ਦੁਨੀਆ ਦੇ ਵਿੱਚ ਕੁੱਲ ਮਿਲਾ ਕੇ ਦੋ ਹਜ਼ਾਰ ਬੰਦੇ ਹੋਏ ਆ ਜਿਹੜੇ ਮਹਾਨ ਸ਼ਖਸੀਅਤਾਂ ਪੈਦਾ ਹੋਈਆਂ ਨੇ। ਜੇਕਰ ਅਸੀਂ ਬਦਲੇ ਦੀ ਭਾਵਨਾ ਰੱਖਾਂਗੇ ਕਿਸੇ ਦੇ ਨਾਲ ਤਾਂ ਅਸੀਂ ਕਦੀ ਵੀ ਜ਼ਿੰਦਗੀ 'ਚ ਸਕਸੈਸ ਨਹੀਂ ਹੋ ਪਾਵਾਂਗੇ। ਜੇ ਤੁਹਾਨੂੰ ਕਿਸੇ ਨੇ ਕੋਈ ਗਲਤ ਕਮੈਂਟ ਕੀਤਾ ਯਾਰ, ਉਹਨੂੰ ਇਗਨੋਰ ਕਰੋ ਲਾਈਫ ਦੇ ਵਿੱਚੋਂ, ਉਹਨੂੰ ਸੁੱਟੋ। ਉਹਨਾਂ ਦੀ ਪੰਡ ਲਾਈਫ ਨਾਲ ਸਾਰੀ ਉਮਰ ਉਹਨਾਂ ਦੀ ਪੰਡ ਚੁੱਕ ਕੇ ਅਸੀਂ ਸਕਸੈਸ ਨਹੀਂ ਹੋ ਪਾਵਾਂਗੇ। ਫਲਾਈ ਕਰਨ ਵਾਸਤੇ ਸਾਨੂੰ ਉਹ ਭਾਰ ਜਿਹੜਾ ਹੈ ਉਹ ਸੁੱਟਣਾ ਪਊਗਾ। ਸੋ ਕਿਸੇ ਦੀਆਂ ਗੱਲਾਂ ਨੂੰ ਜਿਹੜਾ ਇਗਨੋਰ ਕਰਨਾ ਸਿੱਖੋ ਅਤੇ ਆਪਣੀ ਜ਼ਿੰਦਗੀ ਜਿਹੜੀ ਆ ਉਹ ਵਧੀਆ ਢੰਗ ਨਾਲ ਖੁਸ਼ਹਾਲ ਖੁਸ਼ ਹੋ ਕੇ ਜੀਓ, ਕਿਉਂਕਿ ਇਹ ਜ਼ਿੰਦਗੀ ਜਿਹੜੀ ਆ ਸਾਨੂੰ ਇੱਕ ਵਾਰ ਮਿਲੀ ਆ, ਦੁਬਾਰਾ ਨਹੀਂ ਮਿਲਣੀ। ਇਸ ਕਰਕੇ ਪੂਰਾ ਹੈਪੀਨੈਸ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਖੁਸ਼ ਰਹੋ। ਕਿਸੇ ਦੀ ਤਰੱਕੀ ਵੇਖ ਕੇ ਖੁਦ ਨਾ ਸੜੋ, ਆਪ ਉਹਨੂੰ ਸਕਸੈਸ ਹੋ ਕੇ ਦੱਸੋ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਵੀਡੀਓ ਚੰਗੀ ਲੱਗੇ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ ਔਰ ਸ਼ੇਅਰ ਕਰਿਓ ਔਰ ਆਪਣੀ ਸਲਾਹ ਸਾਨੂੰ ਜ਼ਰੂਰ ਦਿਓ ਤਾਂ ਕਿ ਅਸੀਂ ਇਸੇ ਤਰ੍ਹਾਂ ਦੀਆਂ Motivational vedio ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹੀਏ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।